ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਲੈਂਡ ਪੂਲਿੰਗ ਫੈਸਲਾ ਵਾਪਸ ਲਏ ਜਾਣ ਤੇ ਕਿਹਾ ਕਿ ਇਹ ਪੰਜਾਬ ਦੇ ਕਿਸਾਨਾਂ ਅਤੇ ਤਿੰਨ ਕਰੋੜ ਪੰਜਾਬੀਆਂ ਦੀ ਇਤਿਹਾਸਿਕ ਜਿੱਤ ਹੈ। ਪੰਜਾਬ ਸਰਕਾਰ ਦੀ ਸਾਜ਼ਿਸ਼ ਨੂੰ ਪੰਜਾਬ ਦੇ ਲੋਕਾਂ ਨੇ ਪੂਰੀ ਤਰ੍ਹਾਂ ਢਾਹ ਦਿੱਤਾ ਹੈ।
ਮਿੱਤਰੋ, ਇਹ ਜਿਹੜੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਇਸ ਸਰਕਾਰ ਨੇ ਪੰਜਾਬ ਨੂੰ ਆਪਣੀ ਪਾਰਟੀ ਦਾ ਪਿੱਗੀ ਬੈਂਕ ਬਣਾ ਲਿਆ। ਇਹਨਾਂ ਨੂੰ ਲੱਗਦਾ ਹੈ ਕਿ ਆਪਣੀ ਪਾਰਟੀ ਦਾ ਵਿਸਤਾਰ, ਆਪਣੀ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਔਰ ਪੰਜਾਬ ਨੂੰ ਏਟੀਐਮ ਵਾਂਗੂ ਇਸਤੇਮਾਲ ਕੀਤਾ ਜਾ ਰਿਹਾ ਹੈ, ਪੰਜਾਬ ਦੇ ਸਾਧਨਾਂ ਨੂੰ ਏਟੀਐਮ ਵਾਂਗੂ ਇਸਤੇਮਾਲ ਕੀਤਾ ਜਾ ਰਿਹਾ ਹੈ। ਇਹ ਜਿਹੜਾ ਜ਼ਮੀਨ ਦੇ ਉੱਤੇ ਅਧਿਗ੍ਰਹਿਣ ਦਾ ਮਸਲਾ ਸੀ, ਇਹ ਅਸਲ ਦੇ ਅੰਦਰ ਆਪ ਦਾ ਪਾਰਟੀ ਦੇ ਜਿਹੜੇ ਲੈਂਡ ਮਾਫੀਆ ਵੈ, ਉਸ ਲੈਂਡ ਮਾਫੀਆ ਨੂੰ ਖੁਸ਼ ਕਰਨ ਵਾਸਤੇ ਔਰ ਚੁਣਾਵੀ ਫੰਡ ਇਕੱਠਾ ਕਰਨ ਵਾਸਤੇ ਇਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਸ਼ੜਯੰਤਰ ਰਚਿਆ ਸੀ ਔਰ ਇਹ ਹਜੇ ਵੀ ਜਾਰੀ ਹੈ। ਲਗਾਤਾਰ ਭਗਵੰਤ ਮਾਨ ਦੀ ਸਰਕਾਰ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਦੀਆਂ ਜਿਹੜੀਆਂ ਤਿਲਸਮ ਵਾਲੀਆਂ ਸ਼ੜਯੰਤਰਕਾਰੀ ਯੋਜਨਾਵਾਂ ਨੇ, ਉਹ ਪੰਜਾਬ 'ਚ ਲਗਾਤਾਰ ਜਾਰੀ ਕਰ ਰਹੇ। ਇੱਕ ਪਾਸੇ ਤਿਹਾੜ ਜੇਲ੍ਹ ਤੋਂ ਰਿਟਰਨ ਆਏ ਲੋਕ ਅੱਜ ਪੰਜਾਬ 'ਚ ਅਤਿਥੀ ਬਣ ਕੇ ਬੈਠ ਗਏ ਨੇ। ਅੱਜ ਇਹ ਤਿਹਾੜ ਜੇਲ੍ਹ ਰਿਟਰਨ ਅਫਸਰਾਂ ਦੀ ਮੀਟਿੰਗਾਂ ਲੈ ਰਹੇ। ਕੀ ਹਾਲਾਤ ਪੰਜਾਬ ਦੇ ਬਣ ਗਏ, ਇੱਥੋਂ ਅੰਦਾਜ਼ਾ ਲਗਾਓ ਕਿ ਇਹ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੇ ਇਲਾਕੇ ਦੇ ਥਾਣੇਦਾਰਾਂ ਨੂੰ ਕਿਹਾ, ਐਸਐਚਓਆਂ ਨੇ ਕੱਲੇ ਕੱਲੇ ਕਿਸਾਨ ਨੂੰ ਬੁਲਾ ਕੇ ਥਾਣਿਆਂ 'ਚ ਧਮਕਾਇਆ, ਪਟਵਾਰੀਆਂ ਨੂੰ ਪਿੰਡਾਂ 'ਚ ਭੇਜਿਆ ਕਿ ਜਾਓ ਪਿੰਡਾਂ ਦੇ ਅੰਦਰ ਕਿਸਾਨਾਂ ਨੂੰ ਡਰਾਓ ਤੇ ਉਹਨਾਂ ਦੇ ਸਾਈਨ ਕਰਾਓ ਔਰ ਉਹਨਾਂ ਨੂੰ ਦੱਸੋ ਕਿ ਅਸੀਂ ਲਾਈਨ ਲਾਲ ਲਾਈਨਾਂ ਵਾਹਤੀਆਂ, ਹੁਣ ਤੁਹਾਡੀ ਜ਼ਮੀਨ ਤੁਹਾਡੇ ਵਾਹਣ ਜੋਗੀ ਨਹੀਂ ਰਹਿਣੀ। ਸੋ ਮੇਰੀ ਤੁਹਾਡੇ ਅੱਗੇ ਬੇਨਤੀ ਕਿ ਤੁਸੀਂ ਇਹ ਜਿੱਤ ਲੈਣ ਵਾਸਤੇ ਸੜਕਾਂ ਤੇ ਬੈਠੇ, ਨਿਆਇਲਿਆਂ 'ਚ ਗਏ, ਗਵਰਨਰ ਦੇ ਕੋਲ ਗਏ, ਪੂਰੀ ਪਾਰਟੀ ਕਿਸਾਨਾਂ ਦੇ ਨਾਲ ਖੜੀ ਸੀ ਔਰ ਇਹ ਜਿੱਤ ਹੋਈ ਹੈ।